ਅੱਖਾਂ ਭਰ ਆਏ ਸੀ ਤੁਸੀਂ।
ਜੀ ਬਹੁਤ
ਹਾਂ, ਪਹਿਲੀ ਘੋੜੀ ਸੀ ਬਾਈ ਉਹਨਾਂ ਦੀ ਇਹ। ਚੱਲ ਪਰਮਾਤਮਾ ਨੇ ਨਾ ਸਾਡੀ ਅਰਦਾਸ ਵੀ ਸੁਣੀ ਤੇ ਮੁੜ ਆਈ ਇਹ, ਮਤਲਬ ਉਹ ਫਰੇਮੇ ਤੋਂ ਬਾਹਰੇ ਆ ਗਈ। ਤੇ ਇਸੇ ਕਰਕੇ ਮੈਂ ਜਿਹੜੀ ਅੱਜ ਵੀਡੀਓ ਪਾਈ, ਉਹ ਇਸੇ ਕਰਕੇ ਪਾਈ ਸੀ। ਹਾਂਜੀ, ਹੁਣ ਦੱਸੋ ਜੀ, ਕੱਲ੍ਹ ਕੀ ਗੜਬੜ ਹੋ ਗਈ ਸੀ ਜੀ?
ਬਹੁਤ ਔਖੇ ਤੇ ਜੀ ਕੱਲ੍ਹ।
ਕੱਲ੍ਹ ਹੈ ਨਾ ਬੰਨ੍ਹ ਪੈ ਗਿਆ ਸੀ।
ਹਾਂਜੀ, ਕੱਲ੍ਹ ਬੰਨ੍ਹ।
ਉਹਦੇ 'ਚ ਮੈਂ ਅੱਜ ਵੀਡੀਓ ਵੀ ਪਾ ਕੇ ਆਇਆ। ਆਪਾਂ ਨੇ ਗਲਤੀ ਕੀ ਕੀਤੀ ਸੀ ਜਿਹੜਾ ਕੋਈ ਹੋਰ ਨਾ ਕਰੇ?
ਗਲਤੀ ਤਾਂ ਇਹੀ ਸੀ ਵੀ ਮੈਂ ਮਸਾਲਾ ਥੋੜ੍ਹਾ ਜਿਹਾ ਦੇ ਦਿੱਤਾ ਸੀ ਜੀ, ਨਾਲ ਦਿੱਤਾ ਵੀ ਬਿਲਕੁਲ ਥੋੜ੍ਹਾ ਸੀ ਜੀ।
ਇੱਕ ਚਮਚਾ ਮਸਾਂ।
ਹਾਂਜੀ ਹਾਂ, ਬਸ 2 ਚਮਚੇ ਲਾ ਲਓ, 2 ਚਮਚੇ ਮਸਾਲੇ ਦੇ ਹੋਣਗੇ।
ਹਾਂ।
ਉਹਦੇ ਕਰਕੇ ਉਹਨੂੰ ਫਿਰ ਡਾਕਟਰ ਸਾਹਿਬ ਕਹਿੰਦੇ ਫੁਆਰਾ ਆ ਗਿਆ।
ਫੁਆਰਾ ਆ ਵੀ ਗਿਆ ਸੀ ਕਿੰਨਾ, ਉਹ ਆਪਣੇ ਕੋਲੇ ਵੀਡੀਓ ਪਈ ਆ।
ਇਹੀ ਸੀ, ਡਾਕਟਰ ਸਾਹਿਬ ਕਹਿੰਦੇ ਵੀ ਜਿਹੜਾ ਤੁਸੀਂ ਮਸਾਲਾ ਦਿੱਤਾ।
ਹਾਂ, ਫਿਰ ਉਹ ਦੇਖ ਲਓ ਹੁਣ ਉਦੋਂ ਬਾਅਦ ਕਿੰਨਿਆਂ ਨੇ ਕਿਹਾ ਵੀ ਇਹਦੇ ਡ੍ਰਿਪ ਲਾਉਣੀ ਆ, ਮੈਂ ਤੁਹਾਨੂੰ ਕਿਹਾ ਵੀ ਬਿਲਕੁਲ ਨਹੀਂ ਲਾਉਣੀ ਹੈਗੀ।
ਹਾਂਜੀ ਹਾਂ, ਮੈਨੂੰ ਹੋਰ ਵੀ ਰਾਇ
ਹਾਂ, ਚਲੋ ਜੋ ਆਪਣੇ ਭਰਾ ਹੁੰਦੇ ਨੇ ਜੀ, ਜਿੰਨਾ ਕੁ ਉਹ ਕਰਨਾ ਹੀ ਹੁੰਦਾ।
ਹਾਂਜੀ ਹਾਂ।
ਇਹ ਆਪ ਕਿਹੜੇ ਘੋੜੇ ਦੀ ਬੱਚੀ ਹੈ ਜੀ?
ਇਹ ਆਪ ਹੈਗੀ ਹੈ ਜੀ ਅਲੀ ਗਾਉਂਡਰ ਦੀ।
ਅਲੀ ਗਾਉਂਡਰ ਦੀ। ਉਹ ਨੂਰੇ ਦੀ ਵਛੇਰੀ ਆਈ ਆ ਲਾਸਟ, ਉਦੋਂ ਚੌਥੇ ਦਿਨ ਬਾਅਦ ਡੈਥ ਹੋ ਗਈ ਸੀ, ਹੈ ਨਾ?
ਹਾਂਜੀ ਹਾਂਜੀ।
ਆਹ ਵਛੇਰੀ ਆਈ ਆ ਬਾਕਰਪੁਰ ਵਾਲੇ ਨੂਰੇ ਘੋੜੇ ਦੀ, ਬਹੁਤ ਚੰਗੀ। ਗੜਬੜ ਹੋ ਗਈ ਸੀ ਪੂਰੀ, ਚੰਗੀ 64-65 ਇੰਚ ਦੀ ਘੋੜੀ ਆ, ਪਰ ਪਰਮਾਤਮਾ ਨੇ ਮੁੱਲ ਮੋੜਿਆ। ਬਾਈ ਹੁਣੀ ਕੱਲ੍ਹ ਬੜਾ ਮਨ ਤੁਹਾਡਾ ਮਨ ਭਰਿਆ ਸੀ।
ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਜੀ, ਇਹਨਾਂ ਨੇ ਬਹੁਤ ਤਨ ਮਨ ਲਾ
ਨਹੀਂ, ਧੰਨਵਾਦ ਉਸ ਪਰਮਾਤਮਾ। ਇਹਨੂੰ ਇੱਕ ਵਾਰੀ ਪਹਿਲਾਂ ਪੈ ਗਿਆ ਸੀ, ਹੈ ਨਾ?
ਉਹ ਦੂਸਰੀ ਸੀ ਜੀ।
ਉਹ ਦੂਸਰੀ ਸੀਗੀ।
ਹਾਂਜੀ, ਹਾਂਜੀ।
ਉਦੋਂ ਵੀ ਮੈਂ ਬਹੁਤ ਮਤਲਬ ਦੱਸ ਕੇ ਗਿਆ ਸੀ।
ਹਾਂਜੀ ਹਾਂਜੀ।
ਤੇ ਤੁਹਾਡਾ ਮਤਲਬ ਕੱਲ੍ਹ ਬਹੁਤ ਗਾਹਾਂ ਵਾਲੀ ਵੀਡੀਓ ਹੁਣ ਇਹਦਾ ਕੱਲ੍ਹ ਤੱਕ ਸਵੇਰ ਤੱਕ ਬਿਲਕੁਲ ਖੁੱਲ੍ਹ ਜੂਗਾ ਜੀ। ਹੁਣ ਤੁਸੀਂ ਮਨ ਨਾ ਭਰੋ, ਠੀਕ ਹੈ? ਹੁਣ ਇਹਨੂੰ ਕੁਛ ਨਹੀਂ ਹੁੰਦਾ ਹੈਗਾ। ਤੇ ਬਾਕੀ ਹਾਲੇ ਪੱਠੇ ਬਿਲਕੁਲ ਵੀ ਨਹੀਂ ਪਾਉਣੇ ਜੀ।
ਠੀਕ ਹੈ ਜੀ।
ਪਾਣੀ ਪੀਣਾ ਹੋਊਗਾ ਪਿਆ ਦਿਓ ਜੀ, ਨਹੀਂ ਕੋਈ ਲੋੜ ਨਹੀਂ, ਜੇ ਆਪੇ ਪੀਊਗੀ।
ਉਦੋਂ ਹੀ ਪਿਲਾਵਾਂਗੇ।
ਪਾਣੀ ਪਿਆ ਦਿਓ ਜੀ।
ਠੀਕ ਹੈ।
ਹਾਂ, ਮਤਲਬ ਹੁਣ ਤੋਂ 2 ਘੰਟੇ ਬਾਅਦ ਪਾਣੀ ਪਿਆ ਦਿਓ, ਜਿੰਨਾ ਪੀਊਗੀ ਆਪਦੇ ਆਪ ਪਿਆ ਦਿਓ।
ਠੀਕ ਹੈ।
ਕੁਛ ਵੀ ਇਹਨੂੰ ਧੱਕੇ ਨਾਲ ਨਹੀਂ ਦੇਣਾ ਹੈਗਾ।
ਬਾਕੀ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਵਧੀਆ ਇਲਾਜ ਕਰਿਆ ਜੀ, ਬਹੁਤ ਇਮਾਨ ਨਾਲ ਕਰਿਆ ਜੀ, ਭਰੋਸਾ ਦਿੱਤਾ ਇਹਨਾਂ ਨੇ, ਇਹਨਾਂ ਦਾ ਬਹੁਤ ਧੰਨਵਾਦ ਜੀ।
ਮੈਂ ਇਹ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਮੇਰੇ ਤੇ ਭਰੋਸਾ ਬਣਾ ਕੇ ਰੱਖਿਆ।
ਹਾਂਜੀ।
ਬੰਨ੍ਹ ਵਾਲੇ ਕੇਸ ਮੈਂ ਹੁਣ ਬਹੁਤੇ ਇਸੇ ਕਰਕੇ ਨਹੀਂ ਦੇਖਦਾ ਜੀ, ਕਿਉਂਕਿ ਇਹਨੂੰ ਟਾਈਮ ਲੱਗ ਜਾਂਦਾ ਜੀ।
ਠੀਕ ਹੈ।
ਤੇ ਸਾਹਮਣੇ ਵਾਲੇ ਬੰਦੇ ਨੂੰ ਉਹ ਪੈਨਿਕ ਹੋ ਜਾਂਦਾ ਅਗਲਾ ਵੀ ਛੇਤੀ ਕਰੋ, ਵੀ ਛੇਤੀ ਆਹ ਕਰ ਲਈਏ, ਆਹ ਕਰ ਲਈਏ।
ਹਾਂਜੀ।
ਇਹਦੇ 'ਚ ਇੱਕ ਵੀ ਸਟੈਪ ਗਲਤ ਲਿਆ ਹੋਇਆ ਜੀ, ਫਿਰ ਤੁਹਾਡੇ ਪੱਲੇ ਕੁਛ ਨਹੀਂ।
ਠੀਕ ਹੈ ਜੀ। ਬਾਕੀ ਅਸੀਂ ਘੁਮਾਉਂਦੇ ਰਹੇ।
ਹਾਂ, ਘੁਮਾਉਂਦੇ ਰਹੇ ਤੇ ਬਸ ਉਹੀ ਆ।
ਅਸੀਂ ਘੁਮਾਉਂਦੇ ਰਹੇ।
ਤੁਹਾਡਾ ਬਹੁਤ ਧੰਨਵਾਦ ਵੀਰੇ, ਤੇ ਪਰਮਾਤਮਾ ਦਾ ਸ਼ੁਕਰ ਆ ਜਿਹੜੀ ਉਹਨੇ ਆਪਣੀ ਮਿਹਨਤ ਪੱਲੇ ਪਾਈ।
ਹਾਂਜੀ, ਹਾਂ, ਬਹੁਤ।
ਮੰਨ ਲਾ ਮੈਂ ਤੁਹਾਨੂੰ ਕੱਲ੍ਹ ਇਹੀ ਗੱਲ ਕਹਿ ਕੇ ਗਿਆ ਸੀ ਵੀ ਪਰਮਾਤਮਾ ਦੇ ਹੱਥ ਡੋਰ ਜ਼ਿਆਦੇ ਆ, ਕਿਉਂਕਿ ਆਪਾਂ ਇੱਕ ਸਟੈਪ ਗਲਤ ਲੈ ਲਿਆ, ਹੈ ਨਾ? ਉਹ ਚਲੋ ਇਹਦਾ ਅਫਰੇਮਾ ਅਫਰੂਮਾ ਨਿਕਲ ਗਿਆ।
ਤੁਹਾਡਾ ਤੇ ਪਰਮਾਤਮਾ ਦਾ ਅਰਦਾਸਾਂ ਕਰਦੇ ਰਹੇ ਭਗਵਾਨ ਦਾ ਵੀ ਸਾਡਾ ਪਹਿਲਾ ਜਾਨਵਰ ਆ ਇਹ ਪਾਲਿਆ ਹੋਇਆ।
ਹਾਂ।
ਬਹੁਤ ਹੀ ਬੱਚਿਆਂ ਵਾਂਗੂ, ਛੋਟੀ ਜਿਹੀ 3 ਮਹੀਨੇ ਦੀ ਲਿਆਂਦੀ ਤੀ ਜੀ ਅਸੀਂ ਨੇ।
ਠੀਕ ਹੈ ਜੀ।
ਸਾਡੇ ਤਾਂ ਸਾਰੇ ਪਰਿਵਾਰ ਨਾਲ ਇਹਦਾ ਲਗਾਓ ਹੈ ਜੀ, ਬਹੁਤ ਵਧੀਆ ਹੈ ਨਾ, ਮਤਲਬ।
ਸਾਊ ਵੀ ਬਹੁਤ ਹੈ ਜੀ ਇਹ।
ਹਾਂ ਜੀ।
ਹਾਂ, ਇਹ ਤਾਂ ਬਹੁਤ ਔਖਾ ਜੀ, ਇਹ ਤਾਂ ਬੱਚਿਆਂ ਨਾਲੋਂ ਵੀ ਵੱਧ ਉਹ ਨੇ।
ਹਾਂ ਜੀ, ਹਾਂ।
ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ, ਮਿਹਨਤ ਪੱਲੇ ਪਈ ਜੀ।
ਜੀ ਮਾਲਕ ਦਾ ਬਹੁਤ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਹੈ ਸੱਚੇ ਪਾਤਸ਼ਾਹ ਦਾ।
ਠੀਕ ਹੈ, ਠੀਕ ਹੈ।